Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਨਈ ਰੈਸਪੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਅੱਜ ਅਸੀਂ ਬਣਾਵਾਂਗੇ ਸ਼ਿਮਲਾ ਮਿਰਚ ਤੇ ਕਰੇਲੇ ਭਰਵੇਂ। ਤੇ ਅੱਜ ਅਸੀਂ ਮਸਾਲਾ ਤਿਆਰ ਕਰ ਲਿਆ। ਦੇਖੋ, ਚੋਪਰ ਦੇ ਵਿੱਚ ਮੈਂ ਪਿਆਜ਼, ਟਮਾਟਰ, ਲਸਣ, ਅਦਰਕ, ਇਹ ਸਾਰੀਆਂ ਚੀਜ਼ਾਂ ਦੀ ਮੈਂ ਪੇਸਟ ਬਣਾ ਲਈ ਹੈ। ਤੇ ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਸੌਂਫ, ਜੀਰਾ, ਜਵੈਣ, ਰਾਈ ਤੇ ਮੇਥਰੇ। ਇਹ ਪੰਜ ਤਰ੍ਹਾਂ ਦੇ ਅਸੀਂ ਇਹਦੇ 'ਚ ਸੁੱਕੇ ਮਸਾਲੇ ਪਾਵਾਂਗੇ। ਪਹਿਲੇ ਅਸੀਂ ਫਰਾਈ ਕਰਾਂਗੇ ਅੱਛੀ ਤਰ੍ਹਾਂ। ਤੇਲ ਅਸੀਂ ਬਿਲਕੁਲ ਥੋੜ੍ਹਾ ਜਿਹਾ ਪਾਉਣਾ, ਕਿਉਂਕਿ ਅਸੀਂ ਬਾਅਦ 'ਚ ਕਰੇਲੇ ਤੇ ਸ਼ਿਮਲਾ ਮਿਰਚ ਵੀ ਫਰਾਈ ਕਰਨੀ ਹੈ, ਫਿਰ ਸਾਡਾ ਜ਼ਿਆਦਾ ਤੇਲ ਤੇਲ ਹੋ ਜਾਏਗਾ। ਇਸ ਵਾਸਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਮਸਾਲੇ ਗ੍ਰਾਈਂਡ ਕੀਤੇ ਹੋਏ ਨੇ, ਉਹ ਅਸੀਂ ਪਾ ਦੇਵਾਂਗੇ। ਠੀਕ ਹੈ ਜੀ। ਬਹੁਤ ਹੀ ਹੈਲਦੀ ਰੈਸਪੀ ਹੈ ਔਰ ਬਹੁਤ ਹੀ ਇਹਦੇ ਨਾਲ ਟੇਸਟੀ ਬਣਦੇ ਨੇ। ਤੇ ਮੈਂ ਕਿਹੜੀ ਕਿਹੜੀ ਚੀਜ਼ ਹੋਰ ਪਾ ਰਹੀ ਹਾਂ, ਉਹ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾਲ ਦੀ ਨਾਲ ਹੀ। ਤੇਲ ਤੇ ਘਿਓ ਬਿਲਕੁਲ ਘੱਟ ਤੁਸੀਂ ਇਸਤੇਮਾਲ ਕਰਨਾ ਹੈ, ਕਿਉਂਕਿ ਅਸੀਂ ਬਾਅਦ ਵਿੱਚ ਇਹਨੂੰ ਫਰਾਈ ਵੀ ਕਰਨਾ ਹੈ ਤੇ ਉਹਦੇ ਵਾਸਤੇ ਵੀ ਸਾਡਾ ਤੇਲ ਬਹੁਤ ਯੂਜ਼ ਹੋਣਾ। ਇਸ ਵਾਸਤੇ ਜਿੰਨਾ ਕੁ ਤੁਸੀਂ ਤੇਲ ਖਾ ਸਕਦੇ ਹੋ, ਉਨਾ ਹੀ ਪਾਣਾ, ਠੀਕ ਹੈ ਜੀ। ਜ਼ਿਆਦਾ ਨਹੀਂ ਪਾਣਾ ਮਸਾਲੇ ਵਿੱਚ। ਸਿਰਫ ਸਾਡਾ ਇਹ ਮਕਸਦ ਹੁੰਦਾ ਕਿ ਅਸੀਂ ਪਾਣੀ ਨੂੰ ਸੁਕਾਉਣਾ ਹੁੰਦਾ ਇਹਦੇ ਵਿੱਚ ਮਸਾਲਿਆਂ 'ਚੋਂ, ਤਾਂ ਕਿ ਅਸੀਂ ਉਹ ਜਦੋਂ ਮਸਾਲਾ ਭਰਨਾ ਤੇ ਇਹਦੇ ਵਿੱਚ ਪਾਣੀ ਨਾ ਆਵੇ। ਅਸੀਂ ਸਿਰਫ ਪਾਣੀ ਸੁਕਾਉਣ ਵਾਸਤੇ ਮਸਾਲਿਆਂ ਨੂੰ ਭੁੰਨਣਾ, ਬਾਕੀ ਸਾਡਾ ਕੋਈ ਮਕਸਦ ਨਹੀਂ। ਹੁਣ ਅਸੀਂ ਇਹਦੇ 'ਚ ਇੱਕ ਹੋਰ ਚੀਜ਼ ਪਾਉਣ ਲੱਗੇ ਹਾਂ, ਜੋ ਕਿ ਬਹੁਤ ਇਸ ਸਬਜ਼ੀ ਨੂੰ ਸਵਾਦ ਬਣਾ ਦੇਗੀ। ਹਾਂਜੀ, ਇਹ ਹਨ ਗ੍ਰੇਟ ਕੀਤੇ ਹੋਏ ਆਲੂ। ਮੈਂ ਇਹਨਾਂ ਨੂੰ ਪਾਣੀ ਵਿੱਚ ਪਾ ਦਿੱਤਾ ਸੀ ਤਾਂ ਕਿ ਇਹ ਕਾਲੇ ਨਾ ਹੋਣ। ਤੇ ਇਹ ਦੇਖੋ ਜੀ, ਮੈਂ ਸੁਕਾ ਲਏ ਨੇ ਚੰਗੀ ਤਰ੍ਹਾਂ, ਇਹਨੂੰ ਪਾਣੀ ਨਿਚੋੜ ਲਿਆ। ਤੇ ਹੁਣ ਅਸੀਂ ਇਹ ਵੀ ਮਸਾਲੇ ਦੇ ਵਿੱਚ ਪਾ ਦੇਵਾਂਗੇ, ਜਿਹਦੇ ਨਾਲ ਕਿ ਸਾਡਾ ਟੇਸਟ ਹੋਰ ਵੀ ਵਧੀਆ ਹੋ ਜਾਏਗਾ ਸਬਜ਼ੀ ਦਾ, ਔਰ ਬਹੁਤ ਹੀ ਹੈਲਦੀ ਤੇ ਟੇਸਟੀ ਲੱਗੇਗੀ, ਬੱਚੇ ਵੀ ਖੁਸ਼ ਹੋ ਕੇ ਖਾਣਗੇ। ਆਲੂ ਤੇ ਵੈਸੇ ਵੀ ਬੱਚਿਆਂ ਨੂੰ ਬਹੁਤ ਪਸੰਦ ਹੁੰਦੇ ਨੇ। ਹੁਣ ਅਸੀਂ ਸਭ ਤੋਂ ਪਹਿਲੇ ਇਹਦਾ ਪਾਣੀ ਅੱਛੀ ਤਰ੍ਹਾਂ ਸੁਕਾਉਣਾ ਵੇ, ਤਾਂ ਕਿ ਕੋਈ ਵੀ ਇਹਦੇ 'ਚ ਪਾਣੀ ਨਾ ਰਹਿ ਜਾਵੇ ਤੇ ਸਾਡੀ ਸਬਜ਼ੀ ਅੱਛੀ ਤਰ੍ਹਾਂ ਬਣ ਸਕੇ। ਜੇ ਵਿੱਚ ਪਾਣੀ ਹੋਏਗਾ ਤੇ ਮਸਾਲਾ ਅਸੀਂ ਇਹਦੇ 'ਚ ਨਹੀਂ ਭਰ ਸਕਾਂਗੇ, ਠੀਕ ਹੈ ਜੀ। ਪਾਵਾਂਗੇ ਧਨੀਆ, ਜੋ ਕਿ ਮੈਂ ਬਰੀਕ ਬਰੀਕ ਚੋਪ ਕਰ ਲਿਆ ਸੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜਿੰਨਾ ਮਸਾਲਾ ਭੁੱਜਿਆ ਹੋਏਗਾ, ਉਨਾ ਹੀ ਟੇਸਟੀ ਬਣੇਗਾ। ਇਹ ਦੇਖੋ ਜੀ, ਆਲੂ ਕਰਕੇ ਦੇਖੋ, ਵਿੱਚੋਂ ਪਤਾ ਲੱਗ ਰਿਹਾ ਕਿ ਆਲੂ ਪਾਏ ਹੋਏ ਨੇ। ਆਲੂ ਕਰਕੇ ਮਸਾਲਾ ਵੀ ਬਹੁਤ ਵਧੀਆ ਬਣ ਜਾਂਦਾ ਹੈ। ਤੇ ਤੁਹਾਨੂੰ ਇਹਦੇ ਵਾਸਤੇ ਬੋਇਲ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਇੰਝ ਹੀ ਚੋਪ ਕਰਕੇ ਪਾ ਦਿਓ, ਜਿਸ ਤਰ੍ਹਾਂ ਮੈਂ ਕੱਦੂਕਸ ਕੀਤੇ ਨੇ, ਠੀਕ ਹੈ ਜੀ।
ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਇਹਦਾ ਪਾਣੀ ਸੁਕਾ ਦੇਣਾ। ਹਾਂਜੀ, ਸਭ ਤੋਂ ਪਹਿਲੇ ਅਸੀਂ ਪਾਵਾਂਗੇ ਆਮਚੂਰਨ, ਇਹਨੂੰ ਖੱਟਾ ਕਰਨ ਵਾਸਤੇ। ਸੇਕ ਬਿਲਕੁਲ ਘੱਟ ਕਰ ਦੇਵਾਂਗੇ ਤਾਂ ਕਿ ਸਾਡਾ ਮਸਾਲਾ ਨਾ ਸੜੇ। ਹੁਣ ਅਸੀਂ ਪਾਵਾਂਗੇ ਲੋੜ ਮੁਤਾਬਿਕ ਨਮਕ। ਤੁਸੀਂ ਆਪਣੀ ਲੋੜ ਦੇ ਮੁਤਾਬਿਕ ਪਾਣਾ, ਤੁਹਾਡੇ ਕੋਲ ਮਟੀਰੀਅਲ ਕਿੰਨਾ। ਠੀਕ ਹੈ ਜੀ। ਹੁਣ ਪਾਵਾਂਗੇ ਹਲਦੀ। ਦੇਗੀ ਮਿਰਚ, ਗਰਮ ਮਸਾਲਾ ਔਰ ਸੁੱਕਾ ਧਨੀਆ। ਠੀਕ ਹੈ ਜੀ। ਇਹਨਾਂ ਸਾਰੇ ਮਸਾਲਿਆਂ ਨੂੰ ਅਸੀਂ ਕਰ ਲਵਾਂਗੇ ਮਿਕਸ ਚੰਗੀ ਤਰ੍ਹਾਂ। ਜਿੰਨਾ ਤੁਸੀਂ ਖੱਟਾ ਕਰਨਾ ਚਾਹੁੰਦੇ ਹੋ, ਉਨਾ ਤੁਸੀਂ ਆਮਚੂਰਨ ਪਾਓ, ਚਾਟ ਮਸਾਲਾ, ਆਮਚੂਰਨ, ਜੋ ਮਰਜ਼ੀ ਪਾ ਸਕਦੇ ਹੋ। ਠੀਕ ਹੈ ਜੀ। ਮੈਂ ਵਿੱਚ ਟਮਾਟਰ ਵੀ ਪਾਏ ਸੀ ਦੋ ਤਿੰਨ, ਇਸ ਵਾਸਤੇ ਮੈਂ ਮਸਾਲਾ ਘੱਟ ਹੀ ਪਾਇਆ, ਆਮਚੂਰਨ ਮੈਂ ਘੱਟ ਪਾਇਆ, ਚਾਟ ਮਸਾਲਾ। ਜਦੋਂ ਤੁਸੀਂ ਟਮਾਟਰ ਪਾ ਦਿੰਦੇ ਹੋ, ਉਹਦੇ ਨਾਲ ਵੀ ਖੱਟਾ ਕਾਫੀ ਹੋ ਜਾਂਦਾ। ਤੇ ਇਹ ਹੋ ਗਿਆ ਜੀ ਸਾਡਾ ਮਸਾਲਾ ਤਿਆਰ। ਇਹ ਦੇਖੋ ਜੀ, ਕਿੰਨਾ ਵਧੀਆ ਮਸਾਲਾ ਬਣ ਗਿਆ ਔਰ ਹੈਲਦੀ ਮਸਾਲਾ ਬਣ ਗਿਆ। ਹੁਣ ਅਸੀਂ ਮਿਰਚਾਂ ਨੂੰ ਤੇ ਕਰੇਲਿਆਂ ਨੂੰ ਕੱਟ ਮਾਰ ਕੇ ਇਹਦੇ ਵਿੱਚ ਪਹਿਲੇ ਮਸਾਲਾ ਭਰਾਂਗੇ, ਉਸ ਤੋਂ ਬਾਅਦ ਅਸੀਂ ਇਹਨੂੰ ਫਰਾਈ ਕਰਾਂਗੇ। ਠੀਕ ਹੈ ਜੀ। ਇਹ ਸਾਡਾ ਮਸਾਲਾ ਹੋ ਗਿਆ ਤਿਆਰ। ਦੇਖੋ ਜੀ, ਪਾਣੀ ਬਿਲਕੁਲ ਸੁੱਕ ਗਿਆ, ਵਿੱਚ ਪਾਣੀ ਹੈ ਬਿਲਕੁਲ ਨਹੀਂ ਹੈਗਾ। ਦੇਖ ਲਓ, ਕੜਛੀ ਵਿੱਚ ਮਾਰ ਕੇ, ਕੜਾਹੀ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ, ਬਿਲਕੁਲ ਪਾਣੀ ਸੁੱਕ ਗਿਆ, ਕਿਉਂਕਿ ਸਾਡਾ ਮਕਸਦ ਇਹ ਹੁੰਦਾ ਕਿ ਇਹਦੇ 'ਚ ਅਸੀਂ ਪਾਣੀ ਸੁਕਾ ਦਈਏ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਮਸਾਲਾ ਭਰ ਕੇ ਫਰਾਈ ਕਰਕੇ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਅਸੀਂ ਬਣਾਉਣਾ। ਹਾਂਜੀ, ਅਸੀਂ ਮਸਾਲਾ ਤਿਆਰ ਕਰ ਲਿਆ, ਮੈਂ ਪਲੇਟ 'ਚ ਪਾ ਲਿਆ ਔਰ ਠੰਡਾ ਹੋ ਗਿਆ ਮਸਾਲਾ ਬਿਲਕੁਲ। ਹੁਣ ਅਸੀਂ ਇੱਧਰ ਸ਼ਿਮਲਾ ਮਿਰਚ ਤੇ ਕਰੇਲੇ ਜਿਹੜੇ ਸੀ, ਅਸੀਂ ਉਹਨਾਂ ਵਿੱਚੋਂ ਸਾਰਾ ਮਟੀਰੀਅਲ ਕੱਢ ਦਿੱਤਾ। ਇਹ ਦੇਖੋ ਜੀ, ਔਰ ਜਿਹੜੇ ਇਹਦੇ ਦੇਖੋ ਸ਼ਿਮਲਾ ਮਿਰਚ ਦੀਆਂ ਡੰਡੀਆਂ ਸੀ, ਇਹ ਮੈਂ ਰੱਖ ਲਿਆ ਨੇ। ਮਸਾਲਾ ਭਰ ਕੇ ਮੈਂ ਉੱਪਰ ਹੀ ਲਗਾ ਦੇਵਾਂਗੇ। ਔਰ ਜਿਹੜੇ ਪਿਛਲੇ ਸਾਡੇ ਪੁਰਾਣੇ ਸੀਗੇ ਨਾਨੀਆਂ ਦਾਦੀਆਂ, ਉਹ ਇਹਦੇ 'ਚ ਮਸਾਲਾ ਭਰ ਕੇ ਇਹਨੂੰ ਇੱਕ ਧਾਗੇ ਨਾਲ ਬੰਨ੍ਹ ਦਿੰਦੀਆਂ ਸੀ ਤਾਂ ਕਿ ਮਟੀਰੀਅਲ ਇਹਦੇ ਵਿੱਚੋਂ ਨਾ ਨਿਕਲੇ। ਅੱਜ ਅਸੀਂ ਵੀ ਉਹੀ ਕੰਮ ਕਰਾਂਗੇ ਦਾਦੀਆਂ ਨਾਨੀਆਂ ਵਾਲਾ ਹੀ, ਤੇ ਅਸੀਂ ਇਹਦੇ ਸਾਰਾ ਮਟੀਰੀਅਲ ਭਰ ਕੇ ਇਹਨੂੰ ਉੱਪਰੋਂ ਕਵਰ ਕਰਕੇ ਅੱਛੀ ਤਰ੍ਹਾਂ ਧਾਗੇ ਨਾਲ, ਤੇ ਤਾਂ ਕਿ ਸਾਡਾ ਮਸਾਲਾ ਬਾਹਰ ਨਾ ਨਿਕਲੇ। ਮਸਾਲੇ ਨੂੰ ਅਸੀਂ ਅੱਛੀ ਤਰ੍ਹਾਂ ਦੇਖ ਲਓ ਸੋਕ ਲਿਆ ਦਾ ਪਾਣੀ ਬਿਲਕੁਲ ਸੁੱਕ ਗਿਆ, ਤੇ ਜਿਹੜਾ ਅਸੀਂ ਵਿੱਚ ਆਲੂ ਪਾਇਆ ਸੀ, ਉਹਦੇ ਨਾਲ ਇਹ ਮਸਾਲਾ ਬਹੁਤ ਹੀ ਟੇਸਟੀ ਤੇ ਹੈਲਦੀ ਬਣ ਗਿਆ। ਹੁਣ ਅਸੀਂ ਸ਼ਿਮਲਾ ਮਿਰਚ ਨੂੰ ਵੀ ਇੰਝ ਹੀ ਦੇਖੋ ਸਾਫ਼ ਕਰਕੇ ਤੇ ਇਹਦੀਆਂ ਡੰਡੀਆਂ ਨੂੰ ਰੱਖ ਲਿਆ। ਡੰਡੀਆਂ ਅਸੀਂ ਬਾਅਦ ਵਿੱਚ ਉੱਤੇ ਇਸ ਤਰ੍ਹਾਂ ਹੀ ਜੋੜ ਦੇਵਾਂਗੇ, ਠੀਕ ਹੈ ਜੀ। ਹੁਣ ਅਸੀਂ ਜਿੰਨੇ ਵੀ ਸਾਡੇ ਕੋਲ ਕਰੇਲੇ ਤੇ ਸ਼ਿਮਲਾ ਮਿਰਚ ਨੇ, ਅਸੀਂ ਜਿੰਨਾ ਮਟੀਰੀਅਲ ਅਸੀਂ ਉਹਦੇ ਵਿੱਚ ਭਰ ਦੇਵਾਂਗੇ। ਅਜੇ ਮੈਂ ਛੇ ਕਰੇਲੇ ਲਏ ਨੇ ਤੇ ਚਾਰ ਸ਼ਿਮਲਾ ਮਿਰਚ ਲਏ ਨੇ। ਅਗਰ ਮਸਾਲਾ ਮੇਰਾ ਬਚ ਗਿਆ ਤੇ ਸ਼ਿਮਲਾ ਮਿਰਚ ਮੇਰੇ ਕੋਲ ਪਈਆਂ ਹੋਈਆਂ ਨੇ, ਮੈਂ ਉਹਦੇ 'ਚ ਵੀ ਭਰ ਲਾਂਗੀ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਨੀ ਹਾਂ ਕਿ ਮੈਂ ਕਿਸ ਤਰ੍ਹਾਂ ਕਰੇਲੇ ਨੂੰ ਭਰ ਕੇ ਇਹਨੂੰ ਮੈਂ ਕਿਵੇਂ ਉੱਤੋਂ ਰੈਪ ਕੀਤਾ ਧਾਗੇ ਦੇ ਨਾਲ ਔਰ ਧਾਗੇ ਨੂੰ ਕਿਵੇਂ ਮੈਂ ਬੰਨ੍ਹ ਕੇ ਤੇ ਤਾਂ ਕਿ ਸਾਡਾ ਮਟੀਰੀਅਲ ਬਾਹਰ ਬਿਲਕੁਲ ਨਾ ਨਿਕਲੇ। ਬਹੁਤ ਹੀ ਵਧੀਆ ਬਣਦੇ ਨੇ। ਪਰੌਂਠੀ ਨਾਲ ਖਾਓ, ਪੂੜੀ ਨਾਲ ਖਾਓ, ਫੁਲਕੇ ਨਾਲ ਖਾਓ, ਤੰਦੂਰੀ ਫੁਲਕੇ ਨਾਲ ਖਾਓ, ਬਹੁਤ ਹੀ ਮਜ਼ਾ ਆਉਂਦਾ ਖਾ ਕੇ ਇਹ ਚੀਜ਼ਾਂ ਨੂੰ। ਤੇ ਇਹ ਸਾਨੂੰ ਗਰਮੀ ਦੀ ਸੁਗਾਤ ਹੈ, ਗਰਮੀ ਦੇ ਵਿੱਚ ਹੀ ਸਾਨੂੰ ਚੀਜ਼ਾਂ ਮਿਲਦੀਆਂ ਨੇ, ਸਰਦੀ 'ਚ ਸੀਜ਼ਨਲ ਚੀਜ਼ਾਂ ਨਹੀਂ ਮਿਲਦੀਆਂ। ਬੇਸ਼ੱਕ ਸਾਨੂੰ ਮਾਰਕੀਟ ਤੋਂ ਮਿਲ ਜਾਂਦੀਆਂ ਨੇ, ਪਰ ਅਸੀਂ ਸਟੋਰਾਂ ਦੇ ਖਾਂਦੇ ਹਾਂ। ਜਿਹੜੀਆਂ ਓਰੀਜਨਲ ਜਿਹੜੀਆਂ ਆਉਂਦੀਆਂ ਨੇ, ਉਹ ਗਰਮੀ ਦੇ ਵਿੱਚ ਹੀ ਆਉਂਦੀਆਂ ਨੇ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਮਸਾਲਾ ਭਰ ਕੇ ਦਿਖਾਨੀ ਹਾਂ ਕਿ ਮੈਂ ਕਿਸ ਤਰ੍ਹਾਂ ਮਸਾਲਾ ਵਿੱਚ ਭਰਿਆ। ਹਾਂਜੀ, ਅਸੀਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਕਰੇਲਾ ਲੈਣਾ। ਦੇਖੋ, ਬਿਲਕੁਲ ਵਿੱਚੋਂ ਸਾਫ਼ ਕੀਤਾ ਹੋਇਆ। ਬੀਜ ਅਸੀਂ ਸਾਰੇ ਨਿਕਾਲ ਦਿੱਤੇ ਨੇ। ਜਿਹੜਾ ਮਟੀਰੀਅਲ ਤੁਹਾਡੇ ਕੋਲ ਹੈ ਬੀਜਾਂ ਵਾਲਾ ਬਚਿਆ ਹੋਇਆ, ਚਾਹੇ ਤੁਸੀਂ ਇਹਨੂੰ ਪਿਆਜ਼ ਪਾ ਕੇ ਭੁੰਨ ਲਓ, ਆਲੂ ਪਾ ਕੇ ਭੁੰਨ ਲਓ, ਬਹੁਤ ਹੀ ਟੇਸਟੀ ਬਣਦੀ ਹੈ ਇਹਦੀ ਸਬਜ਼ੀ। ਤੇ ਹੁਣ ਮੈਂ ਤੁਹਾਨੂੰ ਮਸਾਲਾ, ਦੇਖੋ, ਇੱਕ ਸਪੂਨ ਦੀ ਹੈਲਪ ਦੇ ਨਾਲ ਅਸੀਂ ਇਹਦੇ ਵਿੱਚ ਮਸਾਲਾ ਭਰਨਾ ਹੈ। ਜਿੰਨਾ ਮਸਾਲਾ ਇਹਦੇ 'ਚ ਆ ਸਕਦਾ ਹੈ, ਜ਼ਿਆਦਾ ਨਹੀਂ ਮਟੀਰੀਅਲ ਭਰਨਾ, ਤਾਂ ਕਿ ਇਹ ਬਾਹਰ ਨਾ ਨਿਕਲੇ ਤੇ ਅੱਛਾ ਵੀ ਲੱਗੇ ਨਾਲ ਭਰਿਆ ਹੋਇਆ ਵਿੱਚ। ਠੀਕ ਹੈ ਜੀ, ਓਨਾ ਕੁ ਅਸੀਂ ਮਸਾਲਾ ਪਾਵਾਂਗੇ ਜਿੰਨਾ ਕਿ ਇਹਦੇ ਵਿੱਚ ਪੈ ਸਕੇ। ਇਸ ਤਰ੍ਹਾਂ ਮੈਂ ਤੁਹਾਨੂੰ ਇੱਕ ਸ਼ਿਮਲਾ ਮਿਰਚ ਵੀ ਦਿਖਾਨੀ ਹਾਂ। ਉਸ ਤੋਂ ਬਾਅਦ ਮੈਂ ਇਹਨੂੰ ਰੈਪ ਕਰਾਂਗੀ ਧਾਗੇ ਦੇ ਨਾਲ ਤਾਂ ਕਿ ਮਟੀਰੀਅਲ ਨਾ ਨਿਕਲੇ। ਇਹ ਦੇਖੋ ਜੀ, ਸਾਰਾ ਮੈਂ ਮਸਾਲਾ ਵਿੱਚ ਭਰ ਦਿੱਤਾ। ਹੁਣ ਅਸੀਂ ਇਹਨੂੰ ਬੰਦ ਕਰਕੇ ਉੱਪਰੋਂ ਧਾਗੇ ਦੇ ਨਾਲ ਰੈਪ ਕਰ ਦੇਵਾਂਗੇ। ਇੱਕ ਸ਼ਿਮਲਾ ਮਿਰਚ ਵੀ ਮੈਂ ਤੁਹਾਨੂੰ ਇਸ ਤਰ੍ਹਾਂ ਹੀ ਦਿਖਾਨੀ ਹਾਂ ਭਰ ਕੇ। ਸਾਰਾ ਮਸਾਲਾ ਇਸ ਤਰ੍ਹਾਂ ਹੌਲੀ ਹੌਲੀ ਕਰਕੇ ਪਾਣਾ, ਇੱਕੋ ਵਾਰੀ ਨਹੀਂ ਪਾਣਾ। ਅਗਰ ਤੁਹਾਨੂੰ ਸਪੂਨ ਨਾਲ ਔਖਾ ਲੱਗਦਾ ਹੈ ਤੇ ਤੁਸੀਂ ਇਸ ਤਰ੍ਹਾਂ ਕਰਕੇ ਗੋਲ ਗੋਲ ਕਰਕੇ ਇਸ ਨੂੰ ਤੇ ਆਰਾਮ ਨਾਲ ਪਾ ਸਕਦੇ ਹੋ। ਦੇਖੋ ਜੀ, ਪੈ ਗਿਆ। ਇਹ ਦੇਖੋ ਜੀ, ਠੀਕ ਹੈ ਜੀ। ਫਿਰ ਤੁਸੀਂ ਇੰਜ ਥੋੜਾ ਥੋੜਾ ਲਓ ਮਸਾਲਾ ਔਰ ਇਹਦੇ ਵਿੱਚ ਭਰਦੇ ਜਾਓ। ਇਹ ਮਸਾਲੇ ਦੇ ਨਾਲ ਇੰਨੀਆਂ ਟੇਸਟੀ ਲੱਗਦੀਆਂ ਨੇ ਨਾ, ਵਿੱਚ ਆਲੂ ਵੀ ਪੈ ਗਏ ਨੇ, ਆਲੂਆਂ ਕਰਕੇ ਹੋਰ ਵਧੀਆ ਲੱਗੇਗਾ। ਜਿੰਨਾ ਕੁ ਤੁਸੀਂ ਮਸਾਲਾ ਵਿੱਚ ਭਰ ਸਕਦੇ ਹੋ, ਭਰ ਦਿਓ, ਪਰ ਤੁਹਾਡਾ ਬਾਹਰ ਨਹੀਂ ਨਿਕਲਣਾ ਚਾਹੀਦਾ ਮਸਾਲਾ। ਇੰਨਾ ਕੁ ਪਾਣਾ ਬਸ, ਜਿੰਨਾ ਕੁ ਵਿੱਚ ਜਾਵੇ, ਠੀਕ ਹੈ ਜੀ। ਹੁਣ ਅਸੀਂ ਇੱਕ ਡੰਡੀ ਪਕੜਨੀ ਹੈ ਤੇ ਉਹਦੇ ਉੱਤੇ ਇਹਨੂੰ ਰੈਪ ਕਰ ਦੇਣਾ, ਉਸ ਤਰ੍ਹਾਂ ਡੰਡੀ ਦੇ ਨਾਲ ਇਹਨੂੰ ਬੰਦ ਕਰ ਦੇਣਾ ਤਾਂ ਕਿ ਸਾਡਾ ਮਸਾਲਾ ਬਾਹਰ ਨਾ ਜਾਵੇ। ਇਹ ਦੇਖੋ ਜੀ, ਬੰਦ ਹੋ ਗਈ ਸਾਰੀ ਸ਼ਿਮਲਾ ਮਿਰਚ। ਐਸੇ ਤਰ੍ਹਾਂ ਹੀ ਸਾਰੀਆਂ ਸ਼ਿਮਲਾ ਮਿਰਚ ਲੈ ਕੇ ਤੇ ਤੁਸੀਂ ਇਹਨੂੰ ਭਰ ਦੇਣਾ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹ ਦੇਖੋ ਧਾਗੇ ਦੇ ਨਾਲ ਇਹਨੂੰ ਅੱਛੀ ਤਰ੍ਹਾਂ ਰੈਪ ਕਰ ਦਿੱਤਾ ਸਾਰੇ ਕਰੇਲਿਆਂ ਨੂੰ। ਔਰ ਇਹਦੇ ਨਾਲ ਸਾਡਾ ਕੀ ਹੋਏਗਾ, ਮਟੀਰੀਅਲ ਬਾਹਰ ਨਹੀਂ ਨਿਕਲੇਗਾ। ਔਰ ਸ਼ਿਮਲਾ ਮਿਰਚ ਦੇ ਉੱਤੇ ਜਿਹੜੀਆਂ ਡੰਡੀਆਂ ਸੀ, ਉਹ ਮੈਂ ਸਾਰੀਆਂ ਉੱਪਰ ਲਗਾ ਦਿੱਤੀਆਂ ਨੇ ਵਾਪਸ, ਠੀਕ ਹੈ ਜੀ।
ਤੇ ਇਹਦੇ ਵਿੱਚ ਅਸੀਂ ਮਸਾਲਾ ਭਰ ਲਿਆ। ਹੁਣ ਅਸੀਂ ਇਹਨੂੰ ਇੱਕ ਨੋਨ ਸਟਿਕ ਤਵੇ ਦੇ ਉੱਤੇ ਤੇਲ ਪਾ ਕੇ ਇਹਨੂੰ ਫਰਾਈ ਕਰਾਂਗੇ ਔਰ ਸ਼ੈਲੋ ਫਰਾਈ ਕਰਾਂਗੇ ਅਸੀਂ, ਡੀਪ ਫਰਾਈ ਨਹੀਂ ਕਰਨਾ। ਔਰ ਮੈਂ ਤੁਹਾਨੂੰ ਦਿਖਾਨੀ ਹਾਂ ਕਿ ਮੈਂ ਕਿਸ ਤਰ੍ਹਾਂ ਇਹਨੂੰ ਬਣਾਵਾਂਗੀ ਔਰ ਹੈਲਦੀ ਵੇ ਨਾਲ ਬਣਾਵਾਂਗੀ, ਠੀਕ ਹੈ ਜੀ। ਹਾਂਜੀ, ਮੈਂ ਦੇਖੋ ਨੋਨ ਸਟਿਕ ਤਵਾ ਲੈ ਕੇ ਉਹਦੇ ਉੱਤੇ ਤੇਲ ਪਾ ਦਿੱਤਾ। ਇੱਕ ਕੜਛੀ ਮੈਂ ਤੇਲ ਪਾਇਆ ਔਰ ਅੱਛੀ ਤਰ੍ਹਾਂ ਫੈਲਾ ਦਿੱਤਾ ਮੈਂ। ਤੇ ਬਿਲਕੁਲ ਸਿਮ ਤੇ ਕਰਨਾ ਔਰ ਸਭ ਤੋਂ ਛੋਟੀ ਗੈਸ ਹੈ, ਦੇਖੋ ਮੈਂ ਬਾਲੀ ਹੈ। ਸਭ ਤੋਂ ਜਿਹੜਾ ਛੋਟਾ ਸਮੋਲ ਸਾਈਜ਼ ਹੁੰਦਾ ਹੈ, ਮੈਂ ਉਹ ਵਾਲਾ ਬਾਲਿਆ। ਤੇ ਤੁਸੀਂ ਵੀ ਇਸ ਤਰ੍ਹਾਂ ਮੇਰੇ ਵਾਂਗੂ ਹੀ ਕਰਨਾ ਬਿਲਕੁਲ, ਤੇ ਬਹੁਤ ਹੀ ਹੈਲਦੀ ਬਣਨਗੇ। ਤੇ ਅਸੀਂ ਨਾਲ ਹੀ ਇਹਦੇ ਇਸ ਤਰ੍ਹਾਂ ਕਰੇਲੇ ਰੱਖਣੇ ਸ਼ੁਰੂ ਕਰ ਦੇਵਾਂਗੇ। ਇੱਕ ਇੱਕ ਕਰਕੇ ਅਸੀਂ ਇਸ ਤਰ੍ਹਾਂ ਕਰੇਲੇ ਰੱਖਣੇ ਸ਼ੁਰੂ ਕਰ ਦਿੱਤੇ ਨੇ। ਬਿਲਕੁਲ ਸਿਮ ਤੇ ਰੱਖਣਾ ਹੈ ਔਰ ਬੜੇ ਵਧੀਆ ਬਣਦੇ ਨੇ ਔਰ ਹੈਲਦੀ ਬਣਦੇ ਨੇ। ਇਹ ਦੇਖੋ ਜੀ, ਦੋ ਦੋ ਅਸੀਂ ਇਸ ਤਰ੍ਹਾਂ ਸਾਈਡਾਂ ਤੇ ਰੱਖ ਦਿੱਤੇ ਨੇ। ਹੁਣ ਅਸੀਂ ਰੱਖਾਂਗੇ ਸ਼ਿਮਲਾ ਮਿਰਚ, ਕਿਉਂਕਿ ਅਸੀਂ ਇਕੱਠੇ ਬਣਾ ਰਹੇ ਹਾਂ ਇੱਕੋ ਦਿਨ ਹੀ। ਮਟੀਰੀਅਲ ਤੇ ਸਾਡੇ ਕੋਲ ਤਿਆਰ ਹੁੰਦਾ ਹੀ ਹੈ, ਜੋ ਜਿਹਨੂੰ ਅੱਛਾ ਲੱਗਦਾ ਉਹ ਖਾ ਲੈਂਦਾ ਘਰ ਵਿੱਚ। ਤੇ ਮੈਂ ਵੀ ਇਸ ਤਰ੍ਹਾਂ ਹੀ ਮਟੀਰੀਅਲ ਇਕੱਠਾ ਤਿਆਰ ਕਰ ਲਿਆ ਤੇ ਇਕੱਠਾ ਹੀ ਇਹਨੂੰ ਬਣਾ ਰਹੀ ਹਾਂ ਮੈਂ, ਠੀਕ ਹੈ ਜੀ। ਇਹ ਦੇਖੋ ਜੀ, ਬਿਲਕੁਲ ਆਰਾਮ ਨਾਲ ਸਿਮ ਤੇ ਬਣਦੇ ਪਏ, ਜ਼ਿਆਦਾ ਨਹੀਂ ਤੇਲ ਪਾਣਾ, ਇੱਕ ਕੜਛੀ ਬਹੁਤ ਹੁੰਦੀ ਹੈ ਔਰ ਆਰਾਮ ਨਾਲ ਫਰਾਈ ਹੋ ਜਾਂਦੇ ਨੇ। ਇਹਦਾ ਹੌਲੀ ਹੌਲੀ ਪਾਸਾ ਪਲਟਦੇ ਜਾਣਾ ਤੁਸੀਂ, ਇਹ ਨਹੀਂ ਕਿ ਇੱਕੋ ਸਾਈਡ ਰਹਿਣੀ ਹੈ। 2-2 ਮਿੰਟ ਬਾਅਦ ਇਹਦਾ ਪਾਸਾ ਅਸੀਂ ਪਲਟਾਂਗੇ ਔਰ ਇਹਨੂੰ ਬੜੇ ਹੈਲਦੀ ਵੇ ਨਾਲ ਬਣਾਵਾਂਗੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਜ਼ਿਆਦਾ ਡੀਪ ਫਰਾਈ ਵੀ ਖਾਣ ਦੇ ਨਾਲ, ਮੈਂ ਇਸੇ ਵਿੱਚ ਵੀਡੀਓ ਘੱਟ ਕਰ ਦਿੱਤੀਆਂ ਨੇ, ਕਿਉਂਕਿ ਲੋਕੀ ਕਮੈਂਟ ਨਹੀਂ ਸੀ ਕਰਦੇ ਔਰ ਲੋਕਾਂ ਨੂੰ ਪਸੰਦ ਘੱਟ ਆਉਂਦੀਆਂ ਸੀ। ਜੋ 20-30% ਲੋਕ ਹੁੰਦੇ ਨੇ ਜਿਨ੍ਹਾਂ ਨੂੰ ਇਹ ਅੱਛੀਆਂ ਲੱਗਦੀਆਂ ਨੇ ਵੈਜੀਟੇਬਲ, ਬਾਕੀ ਸਾਰੇ ਡੀਪ ਫਰਾਈ ਸਾਰੀਆਂ ਖੁਸ਼ ਹੋ ਕੇ ਖਾਂਦੇ ਨੇ। ਬਟ ਮੈਂ ਇਸੇ ਪਿੱਛੇ ਘੱਟ ਕਰ ਦਿੱਤੀਆਂ ਨੇ, ਕਿਉਂਕਿ ਮੈਂ ਹੈਲਦੀ ਵੇ ਨਾਲ ਬਣਾਉਂਦੀ ਹਾਂ ਤੇ ਮੇਰੇ ਕੋਲ ਡੀਪ ਫਰਾਈ ਨਹੀਂ ਹੁੰਦੀਆਂ, ਨਾ ਹੀ ਅਸੀਂ ਖਾਂਦੇ ਹਾਂ, ਨਾ ਅਸੀਂ ਪਾਉਂਦੇ ਹਾਂ। ਠੀਕ ਹੈ ਜੀ, ਬਿਲਕੁਲ ਸਿੰਪਲ ਵੇ ਨਾਲ ਮੈਂ ਬਣਾ ਕੇ ਤੁਹਾਨੂੰ ਦਿਖਾ ਰਹੀ ਹਾਂ। ਤੁਸੀਂ ਵੀ ਇਸ ਤਰ੍ਹਾਂ ਹੀ ਬਣਾਓ ਤੇ ਬਹੁਤ ਹੀ ਟੇਸਟੀ ਬਣਨਗੀਆਂ ਔਰ ਆਪਣੇ ਸਰੀਰ ਦਾ ਧਿਆਨ ਰੱਖੋ, ਆਪਣੀ ਸਿਹਤ ਦਾ ਧਿਆਨ ਰੱਖੋ। ਹਾਂਜੀ, ਹੁਣ ਅਸੀਂ ਇੱਕ ਫੋਰਕ ਦੀ ਸਹਾਇਤਾ ਨਾਲ 2 ਮਿੰਟ ਬਾਅਦ ਇਹਨੂੰ ਅਸੀਂ ਟਰਨ ਕਰ ਦੇਵਾਂਗੇ, ਤਾਂ ਕਿ ਇਹ ਦੇਖੋ ਜੀ, ਲਾਲ ਹੋ ਗਏ ਨੇ। ਅਸੀਂ ਸਾਰੇ ਹੀ ਇੰਝ ਹੀ ਪੀਸ ਅਸੀਂ ਜਿੰਨੇ ਵੀ ਨੇ ਨਾ, ਕਰੇਲੇ ਦੇ ਵੀ ਔਰ ਸ਼ਿਮਲਾ ਮਿਰਚ ਵੀ, ਇਸ ਤਰ੍ਹਾਂ ਹੀ ਅਸੀਂ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਟਰਨ ਕਰ ਲਾਂਗੇ। ਇੱਕ ਫੋਰਕ ਦੀ ਸਹਾਇਤਾ ਦੇ ਨਾਲ ਟਰਨ ਕਰਨੇ ਨੇ, ਹੱਥ ਨਹੀਂ ਲਾਣਾ ਡਾਇਰੈਕਟ, ਕਿਉਂਕਿ ਤੇਲ ਗਰਮ ਹੁੰਦਾ ਹੈ ਤੇ ਹੱਥ ਤੇ ਨਾ ਲੱਗ ਜੇ। ਔਰ ਵੈਸੇ ਵੀ ਪਟਾਕੇ ਬੜੇ ਮਾਰਦੇ ਨੇ, ਕਿਉਂਕਿ ਇਹਦੇ ਵਿੱਚੋਂ ਮਸਾਲਾ ਜਦੋਂ ਗਿਰਦਾ ਨਾ, ਥੋੜ੍ਹਾ ਥੋੜ੍ਹਾ ਸਿਮਦਾ, ਤੇ ਉਹਦੇ ਕਰਕੇ ਇਹ ਜਿਹੜਾ ਹੁੰਦਾ ਪਟਾਕੇ ਵੀ ਮਾਰਦਾ ਤੇਲ। ਤੇ ਬੜੇ ਧਿਆਨ ਨਾਲ, ਸੇਫਟੀ ਨਾਲ ਕਰਨੇ, ਠੀਕ ਹੈ ਜੀ। ਅਸੀਂ ਇਸ ਤਰ੍ਹਾਂ ਹੀ ਇਹਨੂੰ ਪਲਟ ਲਵਾਂਗੇ ਇੱਕ ਇੱਕ ਕਰਕੇ।
ਇਸ ਤਰ੍ਹਾਂ ਅਸੀਂ ਸ਼ਿਮਲਾ ਮਿਰਚ ਨੂੰ ਵੀ ਟਰਨ ਕਰ ਲਾਂਗੇ ਜਦੋਂ ਬਣ ਜਾਂਦੇ ਨੇ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੇ ਵਧੀਆ ਤੇ ਕਿੰਨੇ ਹੈਲਦੀ ਬਣਦੇ ਨੇ। ਠੀਕ ਹੈ ਜੀ। ਹਾਂਜੀ, ਅਗਰ ਤੁਸੀਂ ਕੜਾਹੀ ਵਿੱਚ ਬਣਾਉਣਾ ਚਾਹੁੰਦੇ ਹੋ, ਬਿਲਕੁਲ ਆਪਸ਼ਨਲ ਹੈ, ਤੁਸੀਂ ਕੜਾਹੀ ਵਿੱਚ ਵੀ ਬਣਾ ਸਕਦੇ ਹੋ, ਡੀਪ ਫਰਾਈ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਪਰ ਮੈਂ ਇਸ ਤਰ੍ਹਾਂ ਹੌਲੀ ਹੌਲੀ ਬਣਾਉਂਦੀ ਹਾਂ ਸਿਮ ਤੇ, ਔਰ ਬਹੁਤ ਹੀ ਅੱਛੇ ਬਣਦੇ ਨੇ। ਨਾਲ ਇਹਦੇ ਦਾਲ ਬਣਾ ਲਓ ਤੇ ਬੜਾ ਹੀ ਮਜ਼ਾ ਆਉਂਦਾ ਇਹਨਾਂ ਨੂੰ ਖਾਣ ਤੇ। ਬਿਲਕੁਲ ਦੇਖੋ, ਇੱਕ ਇੱਕ ਸਾਈਡ ਬਿਲਕੁਲ ਪੱਕ ਗਈ ਹੈ 2-3 ਮਿੰਟ 'ਚ ਹੀ, ਔਰ ਇਸ ਤਰ੍ਹਾਂ 10 ਕੁ ਮਿੰਟ ਹੀ ਲੱਗਦੇ ਨੇ, 10-12 ਮਿੰਟ, ਤੇ ਬਿਲਕੁਲ ਹੀ ਫਰਾਈ ਹੋ ਜਾਂਦੇ ਨੇ ਇਸ ਤਰ੍ਹਾਂ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਰੇਲੇ ਕਿੰਨੇ ਵਧੀਆ ਬਣ ਗਏ ਨੇ। ਦੇਖੋ, ਬਿਲਕੁਲ ਮਸਾਲਾ ਬਾਹਰ ਨਹੀਂ ਨਿਕਲਿਆ। ਜਦੋਂ ਅਸੀਂ ਇਹਨੂੰ ਬੰਨ੍ਹ ਦਿੰਦੇ ਹਾਂ ਤੇ ਮਸਾਲਾ ਬਿਲਕੁਲ ਵੀ ਬਾਹਰ ਨਹੀਂ ਨਿਕਲਦਾ, ਸਗੋਂ ਦੇਖੋ ਹੋਰ ਵੀ ਟੇਸਟੀ ਔਰ ਰੜਿਆ ਰੜਿਆ ਹੋ ਗਿਆ, ਬਿਲਕੁਲ ਰੜ ਗਿਆ ਮਸਾਲਾ। ਇਹ ਦੇਖੋ ਜੀ, ਕਿੰਨਾ ਵਧੀਆ ਲੱਗ ਰਿਹਾ ਔਰ ਕਿੰਨਾ ਮਜ਼ਾ ਆ ਰਿਹਾ ਦੇਖ ਕੇ ਵੀ। ਔਰ ਇਹ ਸ਼ਿਮਲਾ ਮਿਰਚ ਦੇਖੋ ਕਿੰਨੀ ਵਧੀਆ ਬਣ ਗਈ ਹੈ। ਮੈਂ ਡੀਪ ਫਰਾਈ ਨਹੀਂ ਕੀਤੀ, ਤੁਹਾਡੇ ਸਾਹਮਣੇ ਤੇਲ ਬਿਲਕੁਲ ਥੋੜ੍ਹਾ ਜਿਹਾ ਪਾਇਆ ਸੀ। ਇੱਕ ਮੇਰੀ ਸ਼ਿਮਲਾ ਮਿਰਚ ਥੋੜ੍ਹੀ ਜਿਹੀ ਮੋਟੀ ਸੀ, ਮੈਂ ਜੇ ਤਵੇ ਦੇ ਉੱਤੇ ਰੱਖੀ ਹੋਈ ਹੈ। ਨਾਲ ਮੈਂ ਪਾਇਆ ਰਾਇਤਾ। ਇਹਦੇ ਵਿੱਚ ਮੈਂ ਪਾਏ ਨੇ ਪਿਆਜ਼, ਟਮਾਟਰ, ਖੀਰਾ, ਧਨੀਆ, ਹਰੀ ਮਿਰਚ। ਬਹੁਤ ਹੀ ਮਜ਼ਾ ਆਏਗਾ ਅੱਜ ਤੱਕ ਖਾਣਾ ਖਾਣ ਦਾ। ਇਸ ਤਰ੍ਹਾਂ ਹੈਲਦੀ ਹੈਲਦੀ ਫੂਡ ਬਣਾਇਆ ਕਰੋ ਔਰ ਬੱਚਿਆਂ ਨੂੰ ਖਵਾਓ ਤੇ ਆਪ ਵੀ ਖਾਓ ਤੇ ਆਪਣੀ ਸਿਹਤ ਦਾ ਪੂਰਾ ਧਿਆਨ ਰੱਖੋ। ਡੀਪ ਫਰਾਈ ਚੀਜ਼ਾਂ ਘੱਟ ਖਾਇਆ ਕਰੋ। ਮੈਂ ਤੇ ਇਹੀ ਸਲਾਹ ਦੇਵਾਂਗੀ ਕਿ ਨਾਰਮਲ ਵਿੱਚ ਵੀ ਬਹੁਤ ਅੱਛੀਆਂ ਸਬਜ਼ੀਆਂ ਬਣ ਜਾਂਦੀਆਂ ਨੇ। ਤੁਸੀਂ ਪੁਰਾਣੇ ਲੋਕਾਂ ਨੂੰ ਦੇਖੋ ਕਿਵੇਂ ਸਿਮ ਤੇ, ਹਲਕੇ ਸਿਮ ਦੇ ਉੱਤੇ ਸਬਜ਼ੀਆਂ ਦਾਲਾਂ ਰੱਖ ਦਿੰਦੇ ਸੀ ਔਰ ਹੌਲੀ ਹੌਲੀ ਪੱਕਦੀਆਂ ਸੀ ਤੇ ਕਿੰਨਾ ਵਧੀਆ ਲੱਗਦਾ ਸੀਗਾ। ਅੱਜ ਕੱਲ੍ਹ ਅਸੀਂ ਚੀਜ਼ਾਂ ਨੂੰ ਗਾਲਦੇ ਹਾਂ, ਪਕਾਉਂਦੇ ਨਹੀਂ, ਕਿਉਂਕਿ ਅਸੀਂ ਸੀਟੀਆਂ ਤਿੰਨ ਚਾਰ ਦਵਾਈਆਂ, ਦਾਲਾਂ ਸਬਜ਼ੀਆਂ ਬਣ ਗਈਆਂ ਤੇ ਤਿਆਰ ਹੋ ਗਈਆਂ। ਇਹ ਦੇਖੋ, ਮੈਂ ਬਿਲਕੁਲ ਸਿਮ ਤੇ ਬਣਾਇਆ ਤੇ ਕਿੰਨੇ ਵਧੀਆ ਬਣੀਆਂ। ਦੇਖੋ ਸ਼ਿਮਲਾ ਮਿਰਚ, ਔਰ ਹੈਲਦੀ ਵੀ ਬਣ ਗਈ ਔਰ ਜ਼ਿਆਦਾ ਅਸੀਂ ਡੀਪ ਫਰਾਈ ਵੀ ਨਹੀਂ ਕੀਤਾ, ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਸਾਰਾ ਕੁਝ ਬਣ ਗਿਆ। ਔਰ ਨਾਲ ਰਾਇਤਾ ਪਾਓ ਤੇ ਮਜ਼ੇ ਨਾਲ ਖਾਓ ਤੇ ਆਪਣੇ ਪਰਿਵਾਰ ਦਾ ਤੇ ਆਪਣਾ ਧਿਆਨ ਰੱਖੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।